ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਯਾਰ, ਇਹ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਯਾਰ, ਆ ਕੀ ਗੋਲ
ਰਿਬਨ ਲਿਆ ਯਾਰ, ਰਿਬਨ ਖੋਲ ਇਧਰੋਂ, ਰਿਬਨ ਖੋਲ ਇਧਰੋਂ, ਖੋਲ ਖੋਲ ਖੋਲ।
ਰੀਵਨ ਭਾਜੀ ਨਾ ਉੱਤਾ ਪਕੜ ਲਈਓ, ਪਿੱਛੇ ਕਰ।
ਖੋਲ ਖੋਲ।
ਕਿਹੜਾ ਮੇਰਾ ਹੱਥ ਆ ਰਿਹਾ, ਕਿਹੜਾ?
ਖੋਲ ਕਰ, ਖੋਲਾ ਬੇਟਾ। ਭਾਜੀ ਗੋਲ ਕਰ ਕਰਦੇ ਨਹੀਂ।
ਅੱਗੇ ਨਾ ਯਾਰ, ਇੱਕ ਮਿੰਟ ਪਿੱਛੇ ਜਾ।
ਲੈ ਅੱਗੇ ਲੈ।
ਬਸ ਠੀਕ ਆ।
ਕੁੜੀ ਸਾਈਡ, ਕੁੜੀ ਸਾਈਡ ਤੇ ਇਧਰ ਆ ਜਾ।
ਮੈਂ ਕਿੱਥੇ
ਕਿਹੜਾ ਹੱਥ ਪਿੱਛੇ ਕਰ ਮਾੜਾ।
ਬੰਦਾ ਬਣਦਾ। ਪੰਜ ਫੋਨ ਕਰਦਾ ਵਿਵੇਕ। ਹਾਂਜੀ, ਆ ਜਾਓ ਜੀ।
ਆਓ ਜੀ।
ਕੈਂਚੀ ਜੀ ਤੇ ਬਲੇਡ ਲਿਆਣਾ।
ਭਾਜੀ, ਲੋਗੋ ਵਿੱਚ ਆ ਰਿਹਾ ਤੁਹਾਡਾ।
ਆ ਜਾਓ ਜੀ, ਆ ਜਾਓ। ਕੱਟ ਦੋ ਜੀ, ਕੱਟ ਦੋ।
ਜੈਕਾਰਾ ਸ਼ੇਰਾਂ ਵਾਲੀ ਦਾ।
ਓ ਸਾਚੇ ਦਰਬਾਰ ਕੀ ਜੈ।
ਚੌਧਰੀ ਮਦਨ ਲਾਲ ਜੀ ਬੱਗਾ, ਚੌਧਰੀ ਮਦਨ ਲਾਲ ਜੀ ਬੱਗਾ, ਆਮ ਆਦਮੀ ਪਾਰਟੀ।
ਬਾਈਟ ਬਾਈਟ 2 ਮਿੰਟ ਸਿਰਫ।
ਚਲੋ ਜੀ, ਇੱਕ ਵਾਰੀ ਹੋਰ ਕਰਾ ਦਿਓ ਜੀ, ਇੱਕ ਵਾਰੀ ਹੋਰ,
ਇੱਕ ਵਾਰੀ ਹੋਰ ਦਿਓ ਜੀ,
ਇੱਕ ਵਾਰੀ ਹੋਰ ਕਰਾ ਦਿਓ ਜੀ।
ਕਰਿਓ ਸਾਰੇ ਜਣੇ। ਥੋੜਾ ਜਿਹਾ ਖੁੱਲ ਜਾਓ ਬਿਲਕੁਲ। ਆ ਕਰਾਂਗੇ, ਕਰਾਂਗੇ, ਕਰਾਂਗੇ ਸਰ, ਕਰਾਂਗੇ। ਵਿਕਾਸ।
ਕੰਮ ਤੋਂ ਆਇਆ ਯਾਰ, ਅਸੀਂ ਵੀ ਬੁਲਾਇਆ ਸਿੱਧਾ ਉਹਨੂੰ ਇੱਥੇ। ਤੁਸੀਂ ਤਾਂ ਸਾਲਾ ਘਰੋਂ ਆਏ ਆ, ਕੱਪੜਾ ਪਾ ਕੇ ਆਏ ਆ। ਹਾਂ, ਅਸੀਂ ਵਿਹਲੇ, ਮੈਂ ਕੱਢਾਂ ਹੁਣ ਸਿੱਧੀ ਫਿਰ। ਆਇਓ ਯਾਰ, ਖੇਡੀਏ ਥੋੜਾ ਬਹੁਤਾ।
ਕੀ ਕਹਿਣਾ ਚਾਹੁੰਦੇ ਜੀ, ਅੱਜ ਜਿਹੜਾ ਵਾਲੀਬਾਲ ਦਾ ਜਿਹੜਾ ਅੱਜ ਗਰਾਊਂਡ ਜੇ ਕਿਹੜੇ ਕਿਹੜੇ ਦਾ ਬਣਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਨੌਜਵਾਨ ਮੁੰਡੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿਆਂਗਾ, ਕਿਉਂਕਿ ਜੋ ਉਹਨਾਂ ਦੀ ਸੋਚ ਲੈ ਕੇ ਚੱਲੇ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ, ਸਾਡੇ ਸਰਕਾਰ ਸਾਡੇ ਬੱਚਿਆਂ ਵਾਸਤੇ, ਨੌਜਵਾਨਾਂ ਤੇ ਕੀ ਕਰੂਗੀ। ਮੈਂ ਧੰਨਵਾਦ ਕਰਾਂਗਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਸੋਚ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸੋਚ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਸੋਚ, ਔਰ ਸਭ ਤੋਂ ਵੱਡੀ ਗੱਲ ਹੈ ਜੋ ਵਾਅਦਾ ਕੀਤਾ ਸੀ ਬੱਚਿਆਂ ਨੂੰ ਅਸੀਂ ਸਪੋਰਟਸ ਵੱਲ ਲਗਾਵਾਂਗੇ, ਬੱਚਿਆਂ ਨੂੰ ਜੋ ਮਨਪਸੰਦ ਗੇਮ ਹੈ ਉਹ ਬੱਚਿਆਂ ਨੂੰ ਖਿਡਾਵਾਂਗੇ। ਅੱਜ ਉਸ ਦੀ ਲੜੀ ਵਜੋਂ ਕੁਝ ਦਿਨ ਪਹਿਲਾਂ ਮਾਨਯੋਗ ਸੀਐਮ ਸਾਹਿਬ ਮੇਰੇ ਹਲਕੇ 'ਚ ਆਏ, ਉਹਨਾਂ ਨੇ ਕ੍ਰਿਕਟ ਦੇ ਗਰਾਊਂਡ ਦਾ ਉਦਘਾਟਨ ਕੀਤਾ। ਅੱਜ ਮੈਂ ਵਾਲੀਬਾਲ ਦੇ ਗਰਾਊਂਡ ਦਾ ਉਦਘਾਟਨ ਕੀਤਾ, ਕਿਉਂਕਿ ਅਸੀਂ ਬੱਚਿਆਂ ਨੂੰ ਕਹਿ ਕੇ ਆਏ ਸੀ ਕਿ ਟਾਈਮ ਆ ਲੈਣ ਦਿਓ, ਜੇ ਤੁਸੀਂ ਇਸ ਹਲਕੇ ਦੀ ਸੇਵਾਦਾਰੀ ਕਰਨ ਦਾ ਮੌਕਾ ਦਿਓਗੇ ਤੇ ਤੁਹਾਡੇ ਸਪੋਰਟਸ ਦਾ ਧਿਆਨ ਰੱਖਿਆ ਜਾਊਗਾ। ਅੱਜ ਬੈਡਮਿੰਟਨ ਕੋਰਟ ਬਣ ਰਹੇ ਨੇ, ਬੱਚੇ ਸਾਡੇ ਖੇਡ ਰਹੇ ਨੇ, ਕ੍ਰਿਕਟ ਦੇ ਵਿੱਚ ਮੁੰਡੇ ਬੱਚੇ ਸਾਡੇ ਖੇਡ ਰਹੇ ਨੇ, ਅੱਜ ਵਾਲੀਬਾਲ 'ਚ ਸਾਡੇ ਬੱਚੇ ਖੇਡਣਗੇ। ਤਕਰੀਬਨ ਸਾਡੇ ਇਲਾਕੇ ਨੂੰ ਤਕਰੀਬਨ ਮੈਂ ਆਪਣੇ ਹਰ ਵਾਰਡ ਦੇ ਵਿੱਚ ਇੱਕ ਇੱਕ ਦੋ ਦੋ ਜਿਹੜੇ ਲੋਕ ਕਿ ਚਾਹੇ ਉਹ ਬੈਡਮਿੰਟਨ ਖੇਡਣ ਵਾਲੇ ਚਾਹੇ ਕ੍ਰਿਕਟ, ਉਹਨਾਂ ਦੀਆਂ ਅਸੀਂ ਗਰਾਊਂਡਾਂ ਬਣਾ ਕੇ ਦੇਣ ਜਾ ਰਹੇ ਹਾਂ। ਔਰ ਤਕਰੀਬਨ ਇਹ ਆਸ ਹੈ ਕਿ ਸਾਡੀ ਜਿਹੜੀ ਨੌਜਵਾਨੀ ਹੈ, ਜਿਹੜੇ ਅਸੀਂ ਬੱਚਿਆਂ ਨੂੰ ਸਹੀ ਰਾਹ ਤੇ ਲਾਉਣਾ ਚਾਹੁੰਦੇ ਹਾਂ, ਔਰ ਬੱਚੇ ਸਾਡੇ ਸਮਝਦਾਰ ਨੇ ਔਰ ਸੋਚਦੇ ਨੇ ਕਿ ਅਸੀਂ ਸਪੋਰਟਸ ਵੱਲ ਜਾਵਾਂਗੇ ਤਾਂ ਸਾਡੀ ਜਿਹੜੀ ਲਾਈਫ ਹੈ, ਜ਼ਿੰਦਗੀ ਹੈ, ਉਹ ਹੋਰ ਵਧੇਗੀ ਔਰ ਸਾਡੀ ਸਰੀਰ ਜਿਹੜਾ ਫਿਟ ਰਹੇਗਾ। ਅਸੀਂ ਹੈਲਥ ਨੂੰ ਵੀ ਦੇਖਦੇ ਹਾਂ, ਕਿਉਂਕਿ ਸਾਡੀ ਗਰੰਟੀ ਸੀਗੀ, ਚਾਹੇ ਉਹ ਹੈਲਥ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਬਿਜਲੀ ਹੋਵੇ, ਅਸੀਂ ਤਿੰਨਾਂ ਤੇ ਜਿਹੜੀਆਂ ਗਰੰਟੀਆਂ ਦੇ ਵਿੱਚ ਸਾਡੀ ਇੱਕ ਸਰਕਾਰ ਕਾਮਯਾਬ ਰਹੀ ਹੈ। ਔਰ ਅੱਜ ਮੈਂ ਜਿੱਥੇ ਮੁਬਾਰਕਬਾਦ ਦਿੱਤੀ, ਆਸ ਕਰਾਂਗਾ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਹੀ ਲੋਕਾਂ ਦਾ ਸਾਥ ਮਿਲਦਾ ਰਿਹਾ, ਹਰ ਵਾਰਡ ਦੇ ਵਿੱਚ ਸਪੋਰਟਸ ਗਰਾਊਂਡ ਬਣੇਗਾ ਔਰ ਅੱਛਾ ਗਰਾਊਂਡ ਬਣੇਗਾ, ਅੱਛੇ ਵਧੀਆ ਤਰੀਕੇ ਨਾਲ ਖੇਡ ਸਕਣਗੇ। ਤੇ ਮੈਂ ਤਾਂ ਹੁਣ ਚਾਹਾਂਗਾ ਬੱਚੇ ਖੇਲਣਗੇ, ਤੁਸੀਂ ਇਹਨੂੰ ਲਾਈਵ ਵੀ ਦਿਖਾਣਾ, ਬੱਚਿਆਂ ਦਾ ਹੋਰ ਥੋੜ੍ਹਾ ਹੌਸਲਾ ਵਧੇਗਾ।
ਤੇ ਸਰ, ਇਹਦੀ ਮੇਨਟੇਨੈਂਸ ਦਾ ਕਿੱਦਾਂ ਧਿਆਨ ਰੱਖਿਆ ਜਾਏਗਾ ਜੀ?
ਬਿਲਕੁਲ ਮੇਨਟੇਨੈਂਸ ਅਸੀਂ ਆਪ ਕਰਾਵਾਂਗੇ, ਇਹਦੀ ਕੋਈ ਟੀਮ ਬਣਾਵਾਂਗੇ, ਇਹਦੀ ਟੀਮ ਬਣਾ ਕੇ ਇਹਨੂੰ ਮੇਨਟੇਨੈਂਸ ਕਰਾਊਗੀ। ਔਰ ਮੈਂ 5 ਮੈਂਬਰ ਦੀ ਕਮੇਟੀ ਬਣਾਊਂਗਾ ਆਪਣੇ ਬੰਦਿਆਂ ਦੀ, ਇੱਕ ਨੰਬਰ ਵਾਰਡ ਹੈ, ਜਿਹੜੇ ਨਾਲ ਦੇ ਲੱਗਦੇ ਵਾਰਡ ਨੇ, ਉਹਨਾਂ ਦੇ ਮੈਂਬਰ ਇੱਥੇ ਬਣਾ ਕੇ ਇਹਦੀ ਦੇਖ ਰੇਖ ਵੀ ਕਰਨਗੇ, ਚਲਾਉਣਗੇ। ਜਿਸ ਤਰ੍ਹਾਂ ਅਸੀਂ ਕ੍ਰਿਕਟ ਦਾ ਚਲਾਇਆ ਹੋਇਆ, ਉਸ ਤਰ੍ਹਾਂ ਸੇਮ ਇਹਨੂੰ ਚਲਾਉਣਾ।
ਤੇ ਸਰ, ਸੁਣਨ ਚ ਆਇਆ ਕਿ ਸੁਣਨ ਚ ਆਇਆ
ਆਹ ਹੋਰ ਬਾਕੀ ਵਾਰਡਾਂ 'ਚ ਵੀ ਬਣਨ ਜਾ ਰਹੇ, ਸਾਰੇ ਸਾਡੇ ਐਸਟੀਮੇਟ ਪਾਸ ਵੀ ਨੇ, ਕੁਛ ਹੋ ਰਹੇ ਆ, ਬਹੁਤ ਜਲਦੀ ਅਸੀਂ ਹੋਰ ਬਣਾ ਦਿਆਂਗੇ।
ਜਿਮ ਦਾ ਵੀ ਸੁਣਿਆ ਜੀ ਕੋਈ ਸਰਕਾਰੀ ਜਿਮ ਵੀ ਬਣਨ ਜਾ ਰਿਹਾ।
ਨਹੀਂ, ਜਿਮ ਵੀ ਬਣਾਵਾਂਗੇ। ਸਾਡਾ ਤਕਰੀਬਨ ਮੈਂ ਪੀਰੂ ਮੰਦਿਰ ਦੇ ਬਾਹਰ ਪਰਸੋਂ ਮੂਰਤ ਕਰਨਾ ਹੈ ਉਹਦੀ ਬਿਲਡਿੰਗ ਦਾ।
ਜਿਮ ਜਿਮ ਦਾ।
ਜਿਮ ਬਣੇਗਾ ਜਿਹੜਾ ਬਹੁਤ ਵਧੀਆ ਜਿਮ ਬਣਾਵਾਂਗੇ, ਹਰ ਫੈਸਿਲਿਟੀ ਉੱਥੇ ਹੋਏਗੀ ਔਰ ਕੋਈ ਚਾਰਜਸ ਨਹੀਂ ਹੋਣਗੇ, ਕਿਉਂਕਿ ਸਰਕਾਰ ਵੱਲੋਂ ਹੈ। ਇਹ ਸਰਕਾਰ ਦੀਆਂ ਉਪਲਬਧੀਆਂ ਲੋਕਾਂ ਦੇ ਘਰ ਘਰ ਤੱਕ ਪਹੁੰਚਾਉਣੀਆਂ ਨੇ। ਜਿਹੜੇ ਹੈਲਥ ਕੋਸ਼ਿਸ਼ ਵਾਲੇ ਦੋਸਤ ਹੋਣਗੇ, ਉਹਨੂੰ ਜੁਆਇਨ ਕਰੋ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹੈ ਜੀ ਦੀਕਸ਼ਾਂਤ।
ਸਾਨ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਜਿਹੜਾ ਗਰਾਊਂਡ ਬਣਿਆ ਖੇਡਣ ਵਾਸਤੇ ਬੱਚਿਆਂ ਦਾ, ਅੱਜ ਜਿਹੜਾ ਇਹਦਾ ਉਦਘਾਟਨ ਵੀ ਅੱਜ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਆ?
ਅਸੀਂ ਜੀ ਬਹੁਤ ਖੁਸ਼ ਹਾਂ। ਸਾਡੀ ਟੀਮ, ਮਤਲਬ ਕਿ ਅਸੀਂ ਗੁਰੂ ਨਾਨਕ ਸਟੇਡੀਅਮ ਜਾਈਦਾ ਸੀ ਪ੍ਰੈਕਟਿਸ ਕਰਨ ਵਾਲੀਬਾਲ ਲਈ। ਜਿੱਦਾਂ ਅਮਨ ਬੱਗਾ ਜੀ ਉਹਨਾਂ ਨੇ, ਐਮਐਲਏ ਸਾਹਿਬ ਨੇ ਕ੍ਰਿਕਟ ਦਾ ਗਰਾਊਂਡ ਬਣਾਇਆ, ਬਾਸਕਟਬਾਲ ਦਾ ਬਣਾਇਆ। ਅਸੀਂ ਅਪੀਲ ਉਹਨਾਂ ਨੂੰ ਪਾਈ ਸੀ ਕਿ ਸਾਨੂੰ ਵਾਲੀਬਾਲ ਦਾ ਗਰਾਊਂਡ ਵੀ ਚਾਹੀਦਾ, ਕਿਉਂਕਿ ਇੱਧਰਲੇ ਪਾਸੇ ਵਾਲੀਬਾਲ ਦੇ ਪਲੇਅਰ ਬਹੁਤ ਜ਼ਿਆਦਾ ਸੀ, ਤੇ ਤਾਂ ਕਰਕੇ ਇੱਕੋ ਹੀ ਅਪੀਲ ਦੇ ਵਿੱਚ ਉਹਨਾਂ ਨੇ ਸਾਡਾ ਮਤਲਬ ਕਿ ਗਰਾਊਂਡ ਬਣਵਾਤਾ ਤੇ ਅੱਜ ਉਹਦੀ ਓਪਨਿੰਗ ਹੈਗੀ ਹੈ। ਬਹੁਤ ਖੁਸ਼ੀ ਹੈ ਜੀ।
ਕਿਵੇਂ ਲੱਗਦਾ ਵੀ ਅੱਜ ਜਿਹੜਾ ਦੀਵਾਲੀ ਦਾ ਤੁਹਾਨੂੰ ਇੱਕ ਜਿਹੜਾ ਗਿਫਟ ਮਿਲਿਆ, ਕਿਵੇਂ ਲੱਗਦਾ?
ਗਿਫਟ ਮਿਲ ਗਿਆ ਜੀ। ਹਾਂਜੀ, ਬਿਲਕੁਲ ਜੀ।
ਤੁਸੀਂ ਜਿਹੜਾ ਇਹਦੀ ਸੰਭਾਲ ਫਿਰ ਤੁਹਾਡੇ ਵੱਲੋਂ ਕੀਤੀ ਜਾਇਆ ਕਰੇਗੀ?
ਹਾਂਜੀ ਸਰ, ਕਿਉਂਕਿ ਇਹ ਇੱਕ ਗਰਾਊਂਡ ਨੂੰ ਇੱਕ ਪਲੇਅਰ ਹੀ ਸਾਂਭ ਸਕਦਾ ਜੀ, ਤੇ ਬੱਗਾ ਜੀ ਨੇ ਬਖੂਬੀ ਉਹਨਾਂ ਨੂੰ ਮਤਲਬ ਸਾਨੂੰ ਵਧੀਆ ਸੰਭਾਲ ਕੇ ਦਿੱਤਾ।
ਜਾਣੀ ਜਿਹੜੇ ਬਾਕੀ ਟੀਮਾਂ ਆਉਣਗੀਆਂ, ਉਹਨਾਂ ਨੂੰ ਵੀ ਤੁਸੀਂ ਆਪਣੇ ਵੱਲੋਂ ਜਾਣੀ ਸਾਰਾ ਗਾਈਡ ਕਰੋਗੇ ਸਾਰਾ ਗਰਾਊਂਡ ਵੱਲੋਂ?
ਹਾਂਜੀ, ਪ੍ਰੋਪਰ ਇਹਦੀ ਟਾਈਮਿੰਗ ਹੋਇਆ ਕਰੇਗੀ ਜੀ, ਪ੍ਰੋਪਰ ਸਾਰਾ ਰੂਲ ਹੈ ਰੈਗੂਲੇਸ਼ਨ ਜੋ ਵੀ ਹੈ ਗਰਾਊਂਡ ਦੇ।
ਇਹਦਾ ਕੀ ਟਾਈਮ ਹੋਇਆ ਕਰੇਗਾ ਖੁੱਲ੍ਹਣ ਦਾ ਤੇ ਬੰਦ?
ਸਵੇਰ ਤੋਂ ਜੀ, ਜਿੱਦਾਂ ਆਪਣੇ ਨਾਰਮਲ ਟਾਈਮ ਹੁੰਦੇ ਆ, ਸਵੇਰੇ 6 ਵਜੇ ਤੋਂ ਲੈ ਕੇ ਕੰਮ ਤੋਂ ਜਾਣ ਤੋਂ ਪਹਿਲਾਂ 10 ਵਜੇ ਤੱਕ ਹੋਊਗਾ, ਫਿਰ ਸ਼ਾਮੀ 5 ਵਜੇ ਤੋਂ ਫਿਰ ਸ਼ੁਰੂ ਹੋ ਜਾਊਗਾ ਰਾਤ ਦੇ 10-11 ਵਜੇ ਤੱਕ। ਜਿਹੜੇ ਮੁੰਡੇ ਜੌਬ ਕਰਦੇ ਆ, ਉਹ ਜਿੱਦਾਂ ਸ਼ਾਮੀ ਆਉਣਗੇ ਤੇ ਫਿਰ ਖੇਡਣਗੇ, ਜਿੱਦਾਂ ਸੰਡੇ ਵਾਲੇ ਦਿਨ ਸਵੇਰ ਤੋਂ ਹੀ ਸ਼ੁਰੂ ਹੋ ਜਾਇਆ ਕਰੇਗਾ ਇਹ ਜੀ ਹੋ ਜੀ।
ਠੀਕ ਹੈ ਸਰ।
ਅਮਨ ਭਾਜੀ।
ਹਾਂਜੀ। ਹਾਂਜੀ ਅਮਨ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ
ਹਾਂਜੀ ਅਮਨ ਭਾਜੀ।
ਇੱਕ ਮਿੰਟ, ਮੈਂ ਆਪਣਾ ਲੋਗੋ ਤਾਂ ਫੜ ਲਾਂ।
ਕ੍ਰਿਕਟ ਦਾ ਜਿਹੜਾ ਅੱਜ ਗਰਾਊਂਡ ਬਣਾਇਆ ਗਿਆ ਵਾਲੀਬਾਲ ਦਾ, ਜਿਹਦਾ ਉਦਘਾਟਨ ਅੱਜ ਕਰ?
ਸਭ ਤੋਂ ਪਹਿਲਾਂ ਮੈਂ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਲੰਧਰ ਬਾਈਪਾਸ ਚੌਂਕ ਦੇ ਵਿੱਚ, ਜਿੱਦਾਂ ਕਿ ਐਮਐਲਏ ਸਾਹਿਬ ਦਾ ਇੱਕੋ ਨਿਰਦੇਸ਼ ਹੈ, ਜਿੱਥੇ ਡਿਵੈਲਪਮੈਂਟ ਕੀਤੀ ਜਾ ਰਹੀ ਹੈ ਉਹਦੇ ਨਾਲ ਨਾਲ ਸਪੋਰਟਸ ਨੂੰ ਵੀ ਵਧਾਵਾ ਦਿੱਤਾ ਜਾਵੇ। ਅੱਜ ਉਹਦੀ ਲੜੀ ਵਜੋਂ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਇੱਕ ਵਾਲੀਬਾਲ ਕੋਰਟ ਔਰ ਬੈਡਮਿੰਟਨ ਦਾ ਅੱਜ ਇਨੋਗ੍ਰੇਸ਼ਨ ਕਰਨ ਜਾ ਰਹੇ ਐਮਐਲਏ ਸਾਹਿਬ ਔਰ ਬੜੀ ਖੁਸ਼ੀ ਦੀ ਲਹਿਰ ਆ। ਤੁਸੀਂ ਦੇਖ ਸਕਦੇ ਹੋ ਸਾਰੇ ਪਲੇਅਰ ਪਹੁੰਚੇ ਹੋਏ ਜਿਹੜੇ ਸਾਡੇ ਇਸ ਏਰੀਆ ਤੋਂ ਬਿਲੋਂਗ ਕਰਦੇ ਨੇ ਔਰ ਤਕਰੀਬਨ ਇਹ ਸਾਡਾ ਸਪੋਰਟਸ ਪਰ ਤੁਸੀਂ ਇਸ ਤੋਂ ਪਹਿਲੇ ਵੀ ਤੁਸੀਂ ਸਾਡਾ ਕਵਰ ਕੀਤਾ, ਕ੍ਰਿਕਟ ਦਾ ਵੀ ਅਸੀਂ ਬਣਾਇਆ, ਉਹਦੇ ਵਿੱਚ ਹੀ ਤਕਰੀਬਨ 800 ਬੱਚਾ ਉੱਥੇ ਸਪੋਰਟਸ ਨਾਲ ਜੁੜ ਕੇ ਆਪਣੇ ਆਪ ਨੂੰ ਫਿੱਟ ਕਰ ਰਿਹਾ ਔਰ ਕ੍ਰਿਕਟ ਦਾ ਇੰਜੋਏ ਕਰ ਰਿਹਾ। ਅੱਜ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸਾਡੇ ਇਸ ਏਰੀਆ ਦੇ ਬੱਚਿਆਂ 'ਚ ਬੜਾ ਹੀ ਤਕਰੀਬਨ ਪਿਛਲੇ 10 ਦਿਨਾਂ ਤੋਂ ਜਨੂੰਨ ਸੀਗਾ ਕਿ ਕਦੋਂ ਇਹਦੀ ਓਪਨਿੰਗ ਹੋਵੇ ਤੇ ਕਦੀ ਅਸੀਂ ਖੇਲੀਏ। ਅੱਜ ਮੈਂ ਬੱਚਿਆਂ ਨੂੰ ਵੀ ਵਧਾਈ ਦਿੰਦਾ, ਜਿਹਨੇ ਸਾਡੇ ਸਪੋਰਟਸਮੈਨ ਇਹਨਾਂ ਨੂੰ ਵੀ ਵਧਾਈ ਦਿੰਦਾ ਕਿ ਅੱਜ ਇਹਨਾਂ ਨੂੰ ਜਿਹੜਾ ਅਸੀਂ ਆਪਣਾ ਵਾਲੀਬਾਲ ਕੋਰਟ ਬਣਾਇਆ, ਅੱਜ ਇਹਨਾਂ ਦੇ ਹੈਂਡਓਵਰ ਕਰ ਦਿੱਤਾ ਜਾਊਗਾ।
ਸਰ, ਅੱਜ ਇੱਕ ਦੀਵਾਲੀ ਦਾ ਤੋਹਫਾ ਦਿੱਤਾ ਜਾ ਰਿਹਾ।
ਹਾਂ, ਬਿਲਕੁਲ ਕਹਿ ਸਕਦੇ ਹਾਂ ਜੀ, ਜਿਹੜੇ ਸਾਡਾ ਦੀਵਾਲੀ ਸਾਡਾ ਬਹੁਤ ਵੱਡਾ ਤਿਉਹਾਰ ਹੈ। ਅੱਜ ਮੈਂ ਕਹਿ ਸਕਦਾ ਐਮਐਲਏ ਸਾਹਿਬ ਜਿੰਨੇ ਸਾਡੇ ਬੱਚੇ ਨੇ ਸਪੋਰਟਸ, ਯੰਗ ਜਨਰੇਸ਼ਨ ਹੈ ਸਾਡੀ, ਇਹਨਾਂ ਨੂੰ ਗੇਮਾਂ ਨਾਲ ਜੋੜ ਕੇ ਅੱਜ ਵਾਲੀਬਾਲ ਦਾ ਕੋਰਟ ਦੇ ਕੇ ਜਾ ਰਹੇ ਨੇ। ਮੈਂ ਸਮਝ ਸਕਦਾ ਇਸ ਤੋਂ ਵੱਡਾ ਤੋਹਫਾ ਹੋਰ ਕੋਈ ਨਹੀਂ ਹੋ ਸਕਦਾ। ਔਰ ਇੱਕ ਹੋਰ ਖੁਸ਼ੀ ਦੀ ਗੱਲ ਤੁਹਾਨੂੰ ਦੱਸ ਰਿਹਾ, ਅਸੀਂ ਕੱਲ੍ਹ ਲੁਧਿਆਣੇ ਦੇ ਹਲਕਾ ਉੱਤਰੀ ਦਾ ਸਭ ਤੋਂ ਪਹਿਲਾ ਫ੍ਰੀ ਆਫ ਕੋਸਟ ਜਿਮ the we opening ਕਰਨ ਜਾ ਰਹੇ ਹਾਂ, ਸਰਕਾਰੀ ਜਿਮ।
ਤੇ ਸਰ, ਕਿਹੜੀ ਜਗ੍ਹਾ ਹੈ?
ਬਿਲਕੁਲ ਸਾਡੇ ਹਲਕੇ 'ਚ ਹੀ ਨੇੜੇ ਬਣੂਗਾ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਕੱਲ੍ਹ ਜਾਂ ਪਰਸੋਂ ਅਸੀਂ ਉਹਦੀ ਪਲੈਨਿੰਗ ਕਰਕੇ ਉਹਦਾ ਵੀ ਮਾਨਯੋਗ ਐਮਐਲਏ ਸਾਹਿਬ ਸ਼ੁਭ ਮਹੂਰਤ ਕਰਨਗੇ। ਹਾਂ, ਨਹੀਂ, ਦੀਵਾਲੀ ਤੋਂ ਪਹਿਲਾਂ ਹੀ ਕਰ ਦੇਣਾ ਆਪਾਂ ਮਹੂਰਤ ਕਰਕੇ, ਬੱਚਿਆਂ ਲਈ, ਲੇਡੀਜ਼ ਲਈ, ਉਹ ਫਿੱਟ ਰਹਿਣ, ਉਹਨਾਂ ਲਈ ਵੀ ਅਸੀਂ ਜਿਮ ਬਣਾਉਣ ਜਾ ਰਹੇ ਹਾਂ। Thank you ਜੀ।
ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਕ੍ਰਿਕਟ ਦਾ ਵਾਲੀਬਾਲ ਦਾ ਉਦਘਾਟਨ ਹੋਇਆ।
ਅੱਜ ਹਲਕਾ ਉੱਤਰੀ ਦੀ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਨੌਜਵਾਨਾਂ ਨੂੰ ਅੱਜ ਦੀਵਾਲੀ ਦਾ ਤੋਹਫਾ ਦਿੱਤਾ। ਅੱਜ ਵਾਲੀਬਾਲ ਦੀ ਕੋਰਟ ਦਾ ਇੱਥੇ ਉਦਘਾਟਨ ਕੀਤਾ, ਜਿਹੜਾ ਸਕੂਲ ਤੋਂ ਬਣਾਇਆ। ਅੱਜ ਦੇਖੋ ਤੁਹਾਡੇ ਸਾਹਮਣੇ ਤੁਸੀਂ ਕੈਮਰੇ ਦੀ ਉੱਧਰ ਮਾਰ ਕੇ ਦੇਖ ਸਕਦੇ ਹੋ, ਨੌਜਵਾਨ ਸਾਥੀ ਕਿੱਦਾਂ ਵਾਲੀਬਾਲ ਦਾ ਗੇਮ ਲਾ ਰਹੇ ਹੈ। ਔਰ ਬਹੁਤ ਵੱਡੀ ਵਧੀਆ ਸੋਚ ਹੈ ਕਿ ਮਦਨ ਲਾਲ ਬੱਗਾ ਜੀ ਨੇ ਜਦੋਂ ਇਲੈਕਸ਼ਨ ਲੜੇ ਸੀ, ਉਸ ਇਲੈਕਸ਼ਨ ਦੇ ਵਿੱਚ ਸਰਕਾਰ ਵੱਲੋਂ ਵੀ ਇੱਕ ਵਾਅਦਾ ਸੀਗਾ ਕਿ ਅਸੀਂ ਹੈਲਥ ਦੇ ਉੱਪਰ ਬਹੁਤ ਵੱਡਾ ਕੰਮ ਕਰਾਂਗੇ, ਔਰ ਉਹਦੀ ਅੱਜ ਪਹਿਲ ਕਦਮੀ ਕਰਦੇ ਹੋਏ ਪਿਛਲੇ ਦਿਨ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਨੇ ਆ ਕੇ ਕ੍ਰਿਕਟ ਗਰਾਊਂਡ ਦਾ ਉਦਘਾਟਨ ਕਰਕੇ ਗਏ ਨੇ। ਅੱਜ ਮਦਨ ਲਾਲ।